ਜਿਹੜੇ ਹਾਲਾਤ, ਜਿਹੜੇ ਪਾਣੀ ਬੜਾ ਵੇਖਦਾ ਪਿਆ, ਇੱਥੇ ਬੀਐਸਐਫ ਨੂੰ ਵੀ ਜਿਹੜੀ ਮੁਸ਼ਕਲ ਆ ਰਹੀ ਹੈ ਜੀ?
ਹਾਂਜੀ, ਆ ਰਹੀ ਆ ਰਹੀ। ਪਾਣੀ ਬਹੁਤ ਜ਼ਿਆਦਾ ਪਿੱਛੇ, ਉਹ ਔਖੇ ਹੋ ਗਏ ਵਿਚਾਰੇ, ਉਹਨੂੰ ਓਪੀਆਂ ਤੇ ਬੈਠੇ ਹੋਏ ਨੇ।
ਹੂੰ
ਤੇ ਬਾਕੀ ਬੰਨ ਦਾ ਸਹਾਰਾ ਹੈਗਾ ਆ ਜਿਹੜਾ ਬੱਝਾ ਇਹਦੇ ਬਾਅਦ ਤੇਰੇ ਸਾਹਮਣੇ ਬ- ਫੌਜੀ ਬੈਠੇ ਹੋਏ ਨੇ, ਉੱਥੇ ਬੈਠੇ, ਅੱਗੇ ਬੈਠੇ, ਤੇ ਪਾਣੀ ਤੇਰੇ ਸਾਹਮਣੇ ਹੈ। ਪਾਣੀ ਉਹ ਆਹ ਥੱਲੇ ਮੋਢੇ ਗਲੇ ਪੈਣ ਦੇ ਆ, ਥੋੜਾ ਬਚਿਆ, ਅੱਗੋਂ ਡੁੱਬਾ ਪਤਾ ਝੋਨਾ।
ਜਿਹੜੀ ਉਹ ਕਟੀਲੀ ਤਾਰ ਹੈ, ਉਹ ਵੀ ਪਾਣੀ ਵਿੱਚ ਦਿਖਾਈ ਦਿੰਦੀ ਪਈ ਹੈ।
ਹਾਂਜੀ ਹਾਂਜੀ।
ਉਹ ਕਿੰਨੀ ਕੁ ਤਾਰ ਜਿਹੜੀ ਆ ਗਈ ਹੈ ਤੇ ਜਿਹੜੀ ਜਿਹੜੀ ਇਹਨਾਂ ਦੀ ਪੋਸਟਾਂ ਹੈਗੀਆਂ, ਕਿੰਨੀਆਂ ਕੁ ਜਿਹੜੀਆਂ ਪਾਣੀ ਦੇ ਵਿੱਚ ਆ ਚੁੱਕੀਆਂ?
ਪੋਸਟਾਂ ਬਹੁਤ ਜੀ, ਕਾਫੀ ਆ ਗਈਆਂ ਵਿੱਚ ਪਾਣੀ 'ਚ।
ਹੂੰ ਤੇ ਫਿਰ ਇਹਨਾਂ ਨੂੰ ਪੈਟਰੋਲਿੰਗ ਕਰਨ ਵਾਸਤੇ ਨਹੀਂ ਮੁਸ਼ਕਲ ਆਉਂਦੀ?
ਹਾਂਜੀ। ਇਹ ਨਾ ਬੋਟ ਚ ਬੋਟ ਤੇ ਜਾਂਦੇ ਆ ਅੱਗੇ ਤੇ ਉਸੇ ਜੋੜੀ ਆਦੀ ਲਾ ਕੇ ਫਿਰ ਵਾਪਸ ਇੱਥੇ ਆ ਜਾਂਦੇ ਬਾਹਰ।
ਹੂੰ ਓਕੇ।
ਤੇ ਪਾਣੀ ਪਿੰਡਾਂ ਦਾ ਇਲਾਕਾ ਬਹੁਤ ਡੁੱਬਾ, ਸਾਰਾ ਪਾਣੀ ਪਾਣੀ ਦੇ ਖੜਾ। ਜਿਹਨੇ ਦੱਸਿਆ ਮੁੰਡੇ ਨੇ ਪਾਣੀ ਇਹਨੇ ਮੂ- ਇੰਨੇ ਪਿੰਡਾਂ 'ਚ ਪਾਣੀ ਪਾਣੀ ਪਿੰਡ ਇੰਨੇ ਪਿੰਡਾਂ ਦਾ ਪਾਣੀ ਤੇਰਾ ਨੁਕਸਾਨ ਹੋਇਆ ਪਿਆ।
ਹੁਣ ਬੀਐਸਐਫ ਹੀ ਜਿਹੜੀ ਆ ਹੁਣ ਉੱਚੇ ਬੰਨਾਂ ਤੇ ਆ ਗਈ ਹੈ।
ਹਾਂਜੀ ਹਾਂਜੀ।
ਠੀਕ। ਬਾਪੂ ਜੀ, ਕੀ ਹਾਲਾਤ ਹੈ ਤੁਹਾਡੇ ਪਿੰਡਾਂ ਦੇ ਵਿੱਚ ਇਸ ਟਾਈਮ?
ਹਾਲਾਤ ਸਰ ਜੀ, ਅਜੇ ਤਾਂ ਪਾਣੀ ਤੁਸੀਂ ਬੰਨ ਤੋਂ ਪਿੱਛੇ ਆ, ਤੋ ਆਹ ਦੇਖਦੇ ਹੀ ਪਏ ਹੋ, ਪਾਣੀ ਤਾਂ ਬਹੁਤ ਆਇਆ ਹੋਇਆ ਹੈ।
ਹੂੰ।
ਤੇ ਲੇਕਿਨ ਫਸਲਾਂ ਦਾ ਨੁਕਸਾਨ ਹੈ ਜਿਹੜਾ, ਉਹ ਸਾਡਾ ਬਹੁਤ ਜ਼ਿਆਦਾ ਹੈ।
ਕਿੰਨੀਆਂ ਫਸਲਾਂ ਆ ਗਈਆਂ ਪਾਣੀ ਦੇ ਵਿੱਚ, ਕਿਹੜੇ ਕਿਹੜੇ ਪਿੰਡਾਂ ਦੀਆਂ ਆ ਗਈਆਂ?
ਇਹ ਤੋਂ ਪਿੰਡ ਤਾਂ ਬਹੁਤ ਜ਼ਿਆਦਾ ਨੇ, ਬਸਤੀ ਰਾਮ ਲਾਲ, ਅ, ਖਾਨਕੇ ਬਸਤੀ, ਚਮੜੇ ਵਾਲੀ ਬਸਤੀ, ਸੁਲਤਾਨ ਵਾਲਾ, ਨਿਜ਼ਾਮ ਵਾਲਾ ਵਗੈਰਾ ਵਗੈਰਾ, ਪਿੰਡ ਬਹੁਤ ਨੇ। ਉਹਨਾਂ ਲੋਕਾਂ ਦੀ ਆ ਜ਼ਮੀਨ ਜਿਹੜੀ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਹੈ।
ਹੂੰ
ਤੇ ਇੱਥੇ ਅਸੀਂ ਆਰਜੀ ਬੰਨ, ਮਤਲਬ ਇਹ ਪਿੰਡਾਂ ਵਾਲਿਆਂ ਨੇ ਬੰਨ- ਬੰਨਿਆ ਹੋਇਆ ਸੀ।
ਹੂੰ।
ਉਹ ਆਪਣਾ ਤੇਈ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ, ਉਦੋਂ ਅ, ਰੁੜ ਗਿਆ।
ਹੂੰ
ਤੇ ਉਦੋਂ ਪਿੱਛੇ ਤਾਂ ਫਿਰ ਨਾ ਹੀ ਕੋਈ ਸਾਡੇ ਕੋਲੇ ਗੁੰਜਾਇਸ਼ ਰਹੀ, ਨਾ ਹੀ ਸਾਨੂੰ ਕੋਈ ਸਰਕਾਰ ਨੇ ਮਦਦ ਦਿੱਤੀ।
ਫਿਰ ਹੁਣ ਕਿਵੇਂ ਫਿਰ?
ਤੋ ਹੁਣ ਤਾਂ ਸਾਡਾ ਇਹ ਹੈ ਜੀ, ਇਹ ਬੰਨ ਜਿਹੜਾ ਹੈ ਸਰਕਾਰ ਲਵੇ ਤੇ ਪੱਕਾ ਕਰ ਦੇਵੇ ਤੇ ਸਾਨੂੰ ਬੜੀ ਅਹ, ਮਿਹਰਬਾਨੀ ਹੋਵੇ।